ਅੱਜ ਅਸੀਂ ਬਣਾ ਰਹੇ ਹਾਂ Mango Ice cream. Mango ਦਾ ਅੱਜਕੱਲ੍ਹ ਸੀਜ਼ਨ ਚੱਲ ਰਿਹਾ ਹੈ ਤੇ ਕਿਉਂ ਨਾ ਆਈਸਕ੍ਰੀਮ ਬਣਾਈ ਜਾਵੇ। ਤਾਂ ਤੁਸੀਂ ਇਹਦੀ ਕਰੀਮ ਤੇ ਸੌਫਟਨੈਸ ਜਿਹੜੀ ਆ Mango Ice cream ਦੀ ਚੈੱਕ ਕਰ ਸਕਦੇ ਹੋ। ਬਿਲਕੁਲ ਵੀ ਆਈਸਕ੍ਰੀਮ ਦੇ ਵਿੱਚੋਂ ਪਾਣੀ ਨਹੀਂ ਹੈਗਾ, ਬਿਲਕੁਲ ਕਰੀਮੀਨੈਸ ਇਹਦਾ ਟੈਕਸਚਰ ਆਇਆ ਏ। ਇੱਕਦਮ ਮੂੰਹ 'ਚ ਘੁਲ ਜਾਣ ਵਰਗੀ ਆਈਸਕ੍ਰੀਮ ਬਣ ਕੇ ਤਿਆਰ ਹੋਈ ਹੈ। ਜਿਵੇਂ ਅਸੀਂ ਬਾਜ਼ਾਰੋਂ ਲੈ ਕੇ ਆਉਂਦੇ ਹਾਂ ਨਾ, ਬਿਲਕੁਲ ਉਸੇ ਤਰ੍ਹਾਂ ਬਣ ਕੇ ਰੈਡੀ ਹੋਈ ਹੈ। ਬਹੁਤ ਹੀ ਸੌਖੇ ਤਰੀਕੇ ਨਾਲ ਬਣਾਵਾਂਗੇ। ਆਓ ਚੱਲੀਏ, ਰੈਸਿਪੀ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜੇ ਅੰਬ ਲਵੋ ਨਾ ਤੁਸੀਂ, ਉਹ ਅੱਛੇ ਤਰੀਕੇ ਨਾਲ ਚੈੱਕ ਕਰ ਲਿਓ, ਕਿਸੇ ਵੀ ਸਾਈਡ ਤੋਂ ਪੋਲਾ ਨਾ ਹੋਵੇ। ਹਲਕੇ ਜਿਹੇ ਜਿਹੜੇ ਸਖਤ ਸਖਤ ਅੰਬ ਲਵਾਂਗੇ ਤੇ ਪੱਕੇ ਹੋਏ ਅੰਬ ਨੂੰ ਯੂਜ਼ ਕਰਾਂਗੇ। ਤੁਸੀਂ ਜਿਹੜੇ ਮਰਜ਼ੀ ਮੈਂਗੋ ਦਾ ਯੂਜ਼ ਕਰ ਸਕਦੇ ਹੋ। ਤੇ ਇੱਥੇ ਮੈਂ ਲਏ ਨੇ ਤਿੰਨ ਮੈਂਗੋ ਤੇ ਮੈਂਗੋ ਦਾ ਛਿਲਕਾ ਜਿਹੜਾ ਉਹ ਉਤਾਰ ਲਵਾਂਗੇ। ਇਸ ਨੂੰ ਮੈਂ ਧੋ ਲਿਆ ਸੀ ਪਹਿਲਾਂ ਹੀ। ਸੋ ਤੁਸੀਂ ਇੱਕ ਕੰਮ ਕਰਨਾ ਹੈ, ਚੈਨਲ ਤੇ ਨਿਊ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਅੰਬ ਨੂੰ ਹੁਣ ਪੀਸਿਸ 'ਚ ਕੱਟ ਕਰ ਲਵਾਂਗੇ। ਤੇ ਥੋੜ੍ਹੀ ਜਿਹੀ ਅੰਬ ਨੂੰ ਮੈਂ ਛੋਟੇ ਛੋਟੇ ਪੀਸਿਸ ਦੇ ਵਿੱਚ ਕੱਟ ਕਰ ਦਿੱਤਾ ਹੈ, ਕਿਉਂਕਿ ਆਪਾਂ ਥੋੜ੍ਹੀ ਜਿਹੀ ਡੈਕੋਰੇਟ ਕਰਾਂਗੇ। ਤੇ ਬਾਕੀ ਜਿਹੜਾ ਪਲਪ ਹੈਗਾ ਹੈ, ਉਹ ਸਾਰਾ ਅਸੀਂ ਇੱਕ ਬਾਉਲ ਦੇ ਵਿੱਚ ਟ੍ਰਾਂਸਫਰ ਕਰ ਲਾਂਗੇ ਤੇ ਇਹਦੀ ਆਪਾਂ ਬਹੁਤ ਹੀ ਵਧੀਆ ਪਿਊਰੀ ਬਣਾ ਕੇ ਰੈਡੀ ਕਰ ਲਵਾਂਗੇ। ਤੇ ਦੋ ਮੈਂਗੋ ਮੈਂ ਲਏ ਸੀ ਤੇ ਉਹਦੀ ਪਿਊਰੀ ਬਣਾ ਕੇ ਅਸੀਂ ਰੈਡੀ ਕਰ ਲਈ ਹੋਈ ਹੈ। ਤੇ ਹੁਣ ਇਹਦੇ ਵਿੱਚ ਅਸੀਂ ਐਡ ਕਰਨਾ ਹੈ ਇੱਕ ਕੱਪ ਦੁੱਧ। ਇਹ ਤੋਂ ਜ਼ਿਆਦਾ ਅਸੀਂ ਦੁੱਧ ਨਹੀਂ ਐਡ ਕਰਾਂਗੇ। ਤੇ ਇਹਨਾਂ ਦੋਵਾਂ ਚੀਜ਼ਾਂ ਨੂੰ ਆਪਾਂ ਬਹੁਤ ਹੀ ਵਧੀਆ ਮਿਕਸ ਕਰ ਲੈਣਾ ਹੈ। ਤੇ ਹੁਣ ਬਹੁਤ ਹੀ ਵਧੀਆ ਮਿਕਸ ਕਰ ਲਿਆ ਹੋਇਆ। ਤੇ ਹੁਣ ਮੈਂ ਇੱਥੇ ਲਈ ਹੈ ਇੱਕ cup whipping cream. Whipping cream ਤੁਹਾਨੂੰ ਬੇਕਰੀ ਸ਼ਾਪ ਤੋਂ ਮਿਲ ਜਾਏਗੀ ਤੇ ਜੇ ਨਹੀਂ ਅਵੇਲੇਬਲ ਹੁੰਦੀ ਤਾਂ ਤੁਸੀਂ ਜਿਹੜੀ ਘਰ ਦੀ ਮਲਾਈ ਹੁੰਦੀ ਨਾ, ਉਹ ਵੀ ਲੈ ਸਕਦੇ ਹੋ ਉਹ, ਪਰ ਇੱਕ ਦੋ ਦਿਨ ਤੁਹਾਡੀ ਆਈਸਕ੍ਰੀਮ ਚੱਲ ਸਕਦੀ ਹੈ। ਜੇ ਤੁਸੀਂ ਵਿਪਿੰਗ ਕਰੀਮ ਲੈਂਦੇ ਹੋ ਤਾਂ ਉਹਦੇ ਨਾਲ ਜਿਹੜੀ ਦਸ ਤੋਂ ਪੰਦਰਾਂ ਦਿਨ ਤੁਸੀਂ ਆਈਸਕ੍ਰੀਮ ਜਿਹੜੀ ਆ ਉਹ ਰੱਖ ਸਕਦੇ ਹੋ ਸਟੋਰ ਕਰਕੇ। ਤੇ ਹੁਣ ਮੈਂ ਇਹਦੇ ਵਿੱਚ ਐਡ ਕਰ ਦਿੱਤਾ ਹੈ ਅੱਧਾ ਕੱਪ ਚੀਨੀ ਦਾ ਤੇ ਵਿਪਿੰਗ ਕਰੀਮ ਨੂੰ ਅੱਛੇ ਤਰੀਕੇ ਨਾਲ ਆਪਾਂ ਬੀਟ ਕਰ ਲਵਾਂਗੇ। ਤੁਸੀਂ ਹੁਣ ਦੇਖੋ ਕਿ ਕਿੰਨੀ ਵਧੀਆ ਜਿਹੜੀ ਫੋਮ ਬਣ ਕੇ ਰੈਡੀ ਹੋਈ ਹੈ ਵਿਪਿੰਗ ਦੀ। ਤੇ ਹੁਣ ਮੈਂ ਸਪੈਚੂਲਾ ਦੇ ਨਾਲ ਥੋੜ੍ਹੀ ਜਿਹੀ ਵਿਪਿੰਗ ਕਰੀਮ ਲਈ ਹੈ ਤੇ ਤੁਸੀਂ ਦੇਖੋ ਇਹ ਬਿਲਕੁਲ ਵੀ ਉਲਟਾ ਕਰ ਰਹੀ ਹੈ ਨਾ ਮੈਂ, ਥੱਲੇ ਨਹੀਂ ਡਿੱਗ ਰਹੀ। ਤੇ ਇਹ ਪਰਫੈਕਟ ਵਿਪਿੰਗ ਕਰੀਮ ਜਿਹੜੀ ਬਣ ਕੇ ਰੈਡੀ ਹੋਈ ਹੈ, ਇਹ ਇਸ ਦੀ ਪਛਾਣ ਹੈਗੀ ਆ। ਤੇ ਹੁਣ ਜੋ ਅਸੀਂ ਮੈਂਗੋ ਤੇ ਦੁੱਧ ਦਾ ਮਿਸ਼ਰਣ ਬਣਾਇਆ ਹੋਇਆ ਸੀ, ਉਹਦੇ ਵਿੱਚ ਅਸੀਂ ਐਡ ਕਰ ਦੇਣੀ ਆ ਵਿਪਿੰਗ ਕਰੀਮ। ਵਿਪਿੰਗ ਕਰੀਮ ਨੂੰ ਮਿਕਸ ਕਰ ਲਵਾਂਗੇ ਮੈਂਗੋ ਪਿਊਰੀ 'ਚ।
ਜਿੰਨਾ ਚਿਰ ਤੱਕ ਕਰੀਮ ਜਿਹਾ ਟੈਕਸਚਰ ਨਹੀਂ ਨਾ ਆ ਜਾਂਦਾ, ਓਨਾ ਚਿਰ ਤੱਕ ਅਸੀਂ ਇਸ ਨੂੰ ਬੀਟ ਕਰਨਾ ਹੈ। ਹੁਣ ਤੁਸੀਂ ਦੇਖੋ ਕਿੰਨੀ ਕਰੀਮੀ ਬਣ ਕੇ ਰੈਡੀ ਹੋ ਚੁੱਕੀ ਹੈ ਤੇ ਹੁਣ ਬਿਲਕੁਲ ਪਰਫੈਕਟ ਜਮਾਨ ਲਈ ਰੈਡੀ ਹੋ ਚੁੱਕੀ ਹੈ। ਇਸ ਨੂੰ ਤੁਸੀਂ ਏਅਰ ਟਾਈਟ ਕੰਟੇਨਰ ਦੇ ਵਿੱਚ ਵੀ ਜਮਾ ਸਕਦੇ ਹੋ, ਪਰ ਮੈਂ ਇੱਥੇ ਇੱਕ ਗਲਾਸ ਪਤੀਲੇ ਦੇ ਵਿੱਚ ਇਸ ਮਿਸ਼ਰਣ ਨੂੰ ਐਡ ਕਰਕੇ ਤੇ ਥੋੜ੍ਹੇ ਜਿਹੇ ਮੈਂਗੋ ਪੀਸਿਸ ਕੱਟ ਕੀਤੇ ਹੋਏ ਸੀ, ਉਹ ਐਡ ਕਰਕੇ ਤੇ ਅੱਛੇ ਤਰੀਕੇ ਨਾਲ ਕਵਰ ਕਰ ਦੇਵਾਂਗੇ, ਤਾਂ ਜੋ ਹਵਾ ਜਿਹੜੀ ਹੈ ਨਾ ਬਿਲਕੁਲ ਵੀ ਨਾ ਆਵੇ ਇਸ ਦੇ ਵਿੱਚ। ਇਹਦੇ ਨਾਲ ਆਈਸ ਕ੍ਰਿਸਟਲ ਜਿਹੜੇ ਉਹ ਬਿਲਕੁਲ ਵੀ ਜੰਮਣਗੇ ਨਹੀਂ। ਤੇ ਇਹਦੇ ਉੱਪਰ ਇੱਕ ਹਲਕਾ ਜਿਹਾ ਢੱਕਣ ਲਗਾ ਕੇ, ਮੀਨਿੰਗ ਜ਼ਿਆਦਾ ਪ੍ਰੈਸ ਨਹੀਂ ਕਰਨਾ। ਤੇ ਉਸ ਤੋਂ ਬਾਅਦ ਅਸੀਂ ਜੋ ਗਲਾਸੀਆਂ ਲਈਆਂ ਸੀ ਨਾ, ਉਹਦੇ ਉੱਪਰ ਵੀ ਢੱਕਣ ਹੈਗੇ ਸੀ ਮੇਰੇ ਕੋਲ ਤੇ ਉਹ ਵੀ ਲਗਾ ਦਿੱਤੇ ਆ ਮੈਂ। ਤੇ ਓਵਰਨਾਈਟ ਮੈਂ ਆਈਸਕ੍ਰੀਮ ਨੂੰ ਰੱਖਿਆ ਹੈ ਤੇ ਹੁਣ ਤੁਸੀਂ ਇਹਦਾ ਟੈਕਸਚਰ ਚੈੱਕ ਕਰ ਸਕਦੇ ਹੋ, ਇੱਕਦਮ ਕਰੀਮੀ ਆਈਸਕ੍ਰੀਮ ਬਣ ਕੇ ਰੈਡੀ ਹੈ। ਸੋ ਤੁਸੀਂ ਵੀ ਇਸੇ ਤਰੀਕੇ ਨਾਲ ਆਈਸਕ੍ਰੀਮ ਟਰਾਈ ਕਰਕੇ ਜ਼ਰੂਰ ਦੇਖਿਓ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। Mango Ice cream ਦੀ ਤੁਹਾਨੂੰ ਰੈਸਿਪੀ ਪਸੰਦ ਆਈ ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ।